ਦੀਆਂ ਉਸ ਵੇਲੇ ਅ, ਡੈਂਗੀ, ਮਲੇਰੀਆ, ਡਾਇਰੀਆ, ਜਿਹਨੂੰ ਅਸੀਂ ਵੈਕਟਰ ਬੋਰਨ ਡਿਜ਼ੀਜ਼ ਕਹਿੰਦੇ ਆ, ਜਾਂ ਵਾਟਰ ਬੋਰਨ, ਜਿਹਦੇ ਵਿੱਚ ਡਾਇਰੀਆ ਔਰ ਕੋਲਰਾ, ਹੈਪੇਟਾਈਟਸ ਏ, ਇਹ ਬਿਮਾਰੀਆਂ ਦੀ ਭਰਮਾਰ ਹੁੰਦੀ ਆ। ਬਟ ਅਸੀਂ ਜਿਹੜਾ ਇੱਕ ਪ੍ਰੋਐਕਟਿਵ ਅਪਰੋਚ ਇਸ ਵਾਰੀ ਲਈ ਆ, ਉਹਦੇ ਵਿੱਚ ਸਾਨੂੰ ਮੀਡੀਆ ਤੋਂ ਵੀ ਬਹੁਤ ਸਹਿਯੋਗ ਮਿਲ ਰਿਹਾ। ਅਸੀਂ ਪਹਿਲਾਂ ਕੀ ਹੁੰਦਾ ਸੀ ਕਿ ਜਦੋਂ ਕਿਤੇ ਮਲੇਰੀਆ ਫੈਲ ਜਾਂਦਾ ਸੀ, ਫੀਵਰ ਦੇ ਕੇਸਸ ਆਉਂਦੇ ਸੀ, ਡੈਂਗੀ ਦੇ ਹੁੰਦੇ ਸੀ, ਅ, ਉਸ ਤੋਂ ਬਾਅਦ ਹੈਲਥ ਡਿਪਾਰਟਮੈਂਟ ਜਿਹੜਾ ਸੀਗਾ ਐਕਟਿਵ ਹੁੰਦਾ ਸੀਗਾ। ਬਟ ਅਸੀਂ ਪਿਛਲੇ ਸਾਲ ਇੱਕ ਕੈਂਪੇਨ ਸ਼ੁਰੂ ਕੀਤੀ ਸੀ, ਹਰ ਸ਼ੁੱਕਰਵਾਰ ਡੇਂਗੂ ਤੇ ਵਾਰ। ਔਰ ਇਸੇ ਤਰ੍ਹਾਂ ਅਸੀਂ ਅ, ਜਿਹੜਾ ਵੈਕਟਰ ਹੈ, ਜਿਹੜਾ ਉਹਦਾ ਲਾਰਵਾ ਹੈ, ਉਹਦੀ ਅਸੀਂ ਟਰੈਕਿੰਗ ਸ਼ੁਰੂ ਕੀਤੀ ਹੈ ਕਿ ਡੈਂਗੀ ਹੋਣ ਤੋਂ ਪਹਿਲਾਂ ਟਰੈਕਿੰਗ ਕੀਤੀ ਜਾਵੇ। ਮੈਨੂੰ ਬੜੀ ਖੁਸ਼ੀ ਹੁੰਦੀ ਹੈ ਤੁਹਾਡੇ ਨਾਲ ਸਾਂਝਾ ਕਰਦੇ ਹੋਏ ਕਿ ਇਸ ਵਾਰ ਅੱਜ ਅੱਜ ਤੱਕ ਸਾਡੇ ਜਿਹੜਾ ਹੈਗਾ ਮਤਲਬ ਅ, ਸਤਾਰਾਂ ਅਗਸਤ ਤੱਕ ਡੈਂਗੀ ਨਾਲ ਇੱਕ ਵੀ ਮੌਤ ਨਹੀਂ ਹੋਈ। ਨਹੀਂ ਤਾਂ ਆਮ ਤੌਰ ਤੇ ਪੈਂਤੀ ਚਾਲੀ ਮੌਤਾਂ ਹੋ ਜਾਂਦੀਆਂ ਸੀ। ਇਸ ਵਾਰੀ ਇੱਕ ਵੀ ਡੈਥ ਨਹੀਂ ਹੋਈ ਹੈ ਔਰ ਡੈਂਗੀ ਦੇ ਕੇਸ ਵੀ ਬਿਲਕੁਲ ਕੰਟਰੋਲ 'ਚ ਹੈਗੇ ਆ। ਅਸੀਂ ਡੈਂਗੀ ਵਾਸਤੇ ਜਿਹੜੀ ਟੈਸਟਿੰਗ ਹੈ, ਅਸੀਂ ਉਹ ਮਤਲਬ ਤਿੰਨ ਗੁਣਾ ਹੋ ਗਈ ਹੈ ਸਾਡੀ, ਕਿਉਂਕਿ ਸਾਰੇ ਆਮ ਆਦਮੀ ਕਲੀਨਿਕ ਵਿੱਚ ਟੈਸਟਿੰਗ ਹੁੰਦੀ ਆ। ਅਸੀਂ ਟੈਸਟਿੰਗ ਵਧਾਈ ਆ ਔਰ ਉਹਦਾ ਜਿਹੜਾ ਲਾਰਵਾ ਹੈਗਾ, ਜਿੱਥੇ ਉਹਦੀ ਬਰੀਡਿੰਗ ਹੋ ਰਹੀ ਹੈ, ਚਾਹੇ ਉਹ ਡੈਜ਼ਰਟ ਕੂਲਰ ਹੋਣ, ਚਾਹੇ ਫਰਿੱਜ ਦੀ ਟਰੇ ਹੋਵੇ, ਪੰਛੀਆਂ ਵਾਸਤੇ ਲੋਕ ਕਟੋਰੇ ਰੱਖਦੇ ਆ, ਮਵੇਸ਼ੀਆਂ ਵਾਸਤੇ ਬੜੇ ਵੱਡੇ ਬਾਹਰ ਅ, ਰੱਖ ਕੰਟੇਨਰ ਰੱਖਦੇ ਆ, ਉਹਨਾਂ ਨੂੰ ਹਰ ਸ਼ੁੱਕਰਵਾਰ ਨੂੰ ਅਸੀਂ ਚੰਗੀ ਤਰ੍ਹਾਂ ਸੁਕਾਉਂਦੇ ਆ ਔਰ ਐਂਟੀ ਲਾਰਵਲ ਸਪਰੇ। ਔਰ ਇਹਦੇ ਨਾਲ ਨਾਲ ਜਿਹੜੀ ਸਾਡੀ ਮਲਟੀ ਸੈਕਟੋਰਲ ਕੋਆਰਡੀਨੇਸ਼ਨ ਆ, ਲੋਕਲ ਬਾਡੀਜ਼ ਦੇ ਨਾਲ ਮਿਲ ਕੇ, ਪੰਚਾਇਤਾਂ ਨਾਲ ਮਿਲ ਕੇ ਫਿਊਮੀਗੇਸ਼ਨ ਜਿਹੜੀ ਹੈਗੀ ਆ ਉਹ ਕੀਤੀ ਜਾ ਰਹੀ ਹੈ ਔਰ ਐਂਟੀ ਲਾਰਵਲ ਸਪਰੇ ਕੀਤਾ ਜਾ ਰਿਹਾ। ਇਸੇ ਤਰ੍ਹਾਂ ਡਾਇਰੀਆ ਦੇ ਵਿੱਚ ਤੁਹਾਨੂੰ ਯਾਦ ਹੋਏਗਾ ਕਿ ਪਿਛਲੀ ਵਾਰੀ ਹੈਪੇਟਾਈਟਸ ਏ ਦਾ ਫਰੀਦਕੋਟ 'ਚ ਹੋ ਗਿਆ ਸੀ, ਜੈਤੋ ਦੇ ਵਿੱਚ, ਨਵੇਂ ਸ਼ਹਿਰ ਦੇ ਵਿੱਚ ਔਰ ਕਪੂਰਥਲਾ ਦੇ ਵਿੱਚ, ਅ, ਆਪਣੇ ਬਲੌਂਗੀ, ਪਟਿਆਲੇ ਮੇਜਰ ਐਪੀਸੋਡ ਹੋਏ ਸੀ। ਇਸ ਵਾਰੀ ਸਿਰਫ ਤਿੰਨ ਐਪੀਸੋਡ ਹੋਏ ਆ ਔਰ ਉਹ ਵੀ ਅਸੀਂ ਕੰਟੇਨ ਕੀਤੇ ਆ। ਉਹ, ਲੇਕਿਨ ਅਸੀਂ ਅ, ਜਿਹੜਾ ਹੈਗਾ ਅ, ਇਸ ਵਾਰੀ ਬਾਰਿਸ਼ਾਂ ਬਹੁਤ ਹੋਈਆਂ। ਮੈਨੂੰ ਮੀਡੀਆ ਤੋਂ ਖਬਰ ਮਿਲੀ ਕਿ ਜਿਹੜੇ ਸੱਤ ਪਿੰਡ ਹੈਗੇ ਆ ਗੁਰਦਾਸਪੁਰ ਦੇ ਵਿੱਚ, ਉਹ ਮੇਨਲੈਂਡ ਤੋਂ ਕੱਟ ਆਫ ਹੋ ਗਏ ਆ। ਉੱਥੇ ਅੱਠ ਪ੍ਰੈਗਨੈਂਟ ਲੇਡੀਜ਼ ਹੈ ਤੇ ਅਸੀਂ ਉੱਥੇ ਬੋਟ ਐਂਬੂਲੈਂਸ ਦਾ ਕਨਸੈਪਟ ਇੰਟਰੋਡਿਊਸ ਕਰਕੇ ਉਹਨਾਂ ਨੂੰ ਲੇਡੀਜ਼ ਨੂੰ ਇੱਧਰ ਲਿਆ ਕੇ ਉਹਦੇ ਵਿੱਚੋਂ ਇੱਕ ਦੀ ਸੇਫ ਡਿਲੀਵਰੀ ਹੋ ਗਈ ਆ। ਬਾਕੀ ਅਸੀਂ ਸਾਰਿਆਂ ਨੂੰ ਆਫਰ ਕਰਤਾ ਕਿ ਤੁਸੀਂ ਅ, ਸਾਡੇ ਹਸਪੀਟਲ 'ਚ ਆ ਕੇ ਸਟੇ ਕਰ ਸਕਦੇ ਹੋ। ਬਟ ਜਿਨ੍ਹਾਂ ਦੀ ਡਿਲੀਵਰੀ ਦੇ ਵਿੱਚ ਇੱਕ, ਇੱਕ ਮਹੀਨਾ ਜਾਂ ਇਸ ਤੋਂ ਵੱਧ ਪੀਰੀਅਡ ਹੈ, ਉਹ ਅਜੇ ਨਹੀਂ ਆਉਣਾ ਚਾਹੁੰਦੇ। ਤੇ ਇੱਕ ਲੇਡੀ ਹੋਰ ਆ ਕੇ ਦਾਖਲ ਹੋ ਗਈ ਹੈ ਜਿਹਨਾਂ ਦੀ ਐਕਸਪੈਕਟਡ ਹੈ ਮਤਲਬ ਨੈਕਸਟ ਦੋ ਚਾਰ ਦਿਨ ਦੇ ਵਿੱਚ। ਇਸੇ ਤਰ੍ਹਾਂ ਇੱਕ ਤੁਸੀਂ ਦੱਸਿਆ ਸੀਗਾ ਕਿ ਅ, ਕਾਲੂ ਦਾ ਟਾਪੂ ਹੈਗਾ ਅ, ਫਿਰੋਜ਼ਪੁਰ ਡਿਸਟ੍ਰਿਕਟ ਦੇ ਵਿੱਚ, ਅ, ਉਹਦੇ ਵਾਸਤੇ ਵੀ ਅਸੀਂ ਜਿਹੜਾ ਹੈਗਾ ਸਾਰਾ ਉੱਥੇ ਜਿਹੜਾ ਅਰੇਂਜਮੈਂਟ ਕੀਤਾ। ਅ, ਇਸ ਇਸ ਤੋਂ ਸਿਵਾਏ ਅਸੀਂ ਬੜਾ ਇੱਕ ਐਲੈਬੋਰੇਟ ਅਰੇਂਜਮੈਂਟ ਕਰਕੇ ਜਿਹਦੇ ਵਿੱਚ ਅਸੀਂ ਇੱਕ ਸੌ ਬਹੱਤਰ ਐਂਬੂਲੈਂਸ, ਤੇ ਚਾਰ ਸੌ ਅਠੱਤੀ ਰੈਪਿਡ ਰਿਸਪੌਂਸ ਟੀਮਸ ਤੇ ਤਿੰਨ ਸੌ ਤੇਈ ਮੋਬਾਈਲ ਮੈਡੀਕਲ ਟੀਮਸ, ਇਹ ਸਾਡੀਆਂ ਜਿਹੜੀਆਂ ਹੈਗੀਆਂ ਸਾਰੇ ਪੰਜਾਬ ਦੇ ਵਿੱਚ ਰੈਡੀ ਆ। ਔਰ ਜੋ ਸਾਨੂੰ ਮੀਡੀਆ ਦੇ ਥਰੂ ਔਰ ਸਾਡੇ ਜਿਹੜਾ ਅਫੀਸ਼ੀਅਲ ਸਾਡਾ ਸਿਸਟਮ ਉਹਦੇ ਥਰੂ ਸਾਨੂੰ ਖਬਰ ਆਈ ਸੀ ਕਿ ਦੋ ਬਲਾਕ ਕਪੂਰਥਲਾ ਦੇ ਔਰ ਇੱਕ ਬਲਾਕ ਹੁਸ਼ਿਆਰਪੁਰ ਦਾ, ਉੱਥੇ ਸਾਡੀਆਂ ਮੈਡੀਕਲ ਟੀਮਸ ਨੇ ਜਾ ਕੇ ਕੈਂਪ ਲਗਾ ਕੇ ਅ, ਦੋ ਸੌ ਇਕਤਾਲੀ ਮਰੀਜ਼ ਜਿਹੜੇ ਸਾਡੇ ਕੋਲ ਆਏ, ਜਿਨ੍ਹਾਂ ਚੋਂ ਨੌਂ ਮਰੀਜ਼ ਡਾਇਰੀਆ ਦੇ ਸੀ, ਸੱਤ ਗੈਸਟ੍ਰੋਐਂਟਰਾਈਟਿਸ ਦੇ ਸੀ, ਪੰਦਰਾਂ ਫੀਵਰ ਦੇ ਸੀ, ਨੌਂ ਸਕਿਨ ਐਲਰਜੀ ਔਰ ਸੱਤ ਜਿਹੜੇ ਸੀਗੇ ਉਹ ਆਈ ਇਨਫੈਕਸ਼ਨਸ ਦੇ ਸੀ। ਉਹਨਾਂ ਸਾਰਿਆਂ ਦਾ ਇਲਾਜ ਕੀਤਾ ਗਿਆ। ਔਰ ਸਾਰੇ ਅ, ਜਿੰਨੀਆਂ ਸਾਡੀਆਂ ਚਾਰ ਸੌ ਅਠੱਤੀ ਰੈਪਿਡ ਰਿਸਪੌਂਸ ਟੀਮ ਔਰ ਤਿੰਨ ਸੌ ਤੇਈ ਜਿਹੜੀਆਂ ਸਾਡੀਆਂ ਹੈਗੀਆਂ ਮੋਬਾਈਲ ਟੀਮਸ, ਇਹਨਾਂ ਦੀ ਆਪਣੇ ਪੇਰੈਂਟ ਹਸਪੀਟਲ ਦੇ ਨਾਲ ਔਰ ਸਾਰੇ ਡਿਸਟ੍ਰਿਕਟ ਜਿੰਨੇ ਵੀ ਸਾਡੇ ਉਹਨਾਂ ਕੋਲ, ਸਾਡੇ ਕੋਲੇ ਦੋ ਹਜ਼ਾਰ ਤੋਂ ਵ- ਵੱਧ ਜਿਹੜੇ ਬੈੱਡਸ ਹੈਗੇ ਅਸੀਂ ਤਿਆਰ ਕੀਤੇ ਆ, ਇਨ ਕੇਸ ਆਫ ਜਿਹੜਾ ਬੈਕਅਪ ਸਪੋਰਟ ਹੈ, ਜੇ ਬਾਈ ਚਾਂਸ ਕਿਤੇ ਦਸ ਪੰਦਰਾਂ ਕੇਸ ਆ ਹੀ ਜਾਣ ਕਿਤੇ। ਜੇ ਅ, ਪੰਜ ਤੋਂ ਵੱਧ ਕੇਸਸ ਹੋਣ ਤਾਂ ਅਸੀਂ ਉਹਨੂੰ ਆਊਟਬ੍ਰੇਕ ਕਹਿੰਦੇ ਆ, ਜੇ ਇੱਕ ਜਾਂ ਦੋ ਜਾਂ ਤਿੰਨ ਕੇਸਸ ਹੋਣ ਉਹਨੂੰ ਸਪੋਰੈਡਿਕ ਕਹਿੰਦੇ ਆ। ਜੇ ਸਪੋਰੈਡਿਕ ਕੇਸਸ ਆ, ਉਹਦੇ ਵਾਸਤੇ ਜਿੰਨੀਆਂ ਸਾਡੀਆਂ ਆਸ਼ਾ ਵਰਕਰ ਆ ਔਰ ਸਾਡੇ ਜਿੰਨੇ ਵੀ ਸਾਡੇ ਪੈਰੀਫਰਲ ਯੂਨਿਟ ਹੈਗੇ ਆ, ਚਾਹੇ ਡਿਸਪੈਂਸਰੀਜ਼ ਹੈ, ਹੈਲਥ ਐਂਡ ਵੈਲਨੈਸ ਸੈਂਟਰ ਹੈ, ਉਹਨਾਂ ਕੋਲੇ ਪੂਰੀ ਸਪਲਾਈ ਹੈ ਜੀ ਕਲੋਰੀਨ ਟੈਬਲੇਟਸ ਦੀ ਔਰ O R S ਦੀ ਔਰ ਜਿਹੜੀਆਂ ਐਂਟੀ ਡਾਇਰੀਅਲ ਟੈਬਲੇਟਸ ਦੀ। ਸੋ ਇਹ ਸਾਰੀ ਜਿਹੜੀ ਅਰੇਂਜਮੈਂਟ ਅਸੀਂ ਕੀਤੀ ਆ ਤਾਂ ਕਿ ਲੋਕਾਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ। ਔਰ ਜਿਹੜੇ ਸਾਡੇ ਅ, ਅੱਜ ਦੀ ਡੇਟ 'ਚ ਜਿੱਥੇ ਕੋਈ ਫਲੱਡਸ ਦਾ ਜ਼ਿਆਦਾ ਰਿਸਕ ਹੈਗਾ, ਉਹਦੇ ਵਿੱਚ ਫਿਰੋਜ਼ਪੁਰ, ਫਾਜ਼ਿਲਕਾ, ਤਰਨਤਾਰਨ, ਗੁਰਦਾਸਪੁਰ, ਹੁਸ਼ਿਆਰਪੁਰ ਔਰ ਅ, ਕਪੂਰਥਲਾ ਜਿਹੜੇ ਅੰਦਰ ਪੈਂਦੇ ਹੈਗੇ ਆ, ਇਹਨਾਂ ਦੇ ਵਿੱਚ ਅਸੀਂ ਸਾਰਿਆਂ ਦੇ ਵਿੱਚ ਜਿਹੜਾ ਹੈਗਾ ਉਹ ਐਸਡੀਆਰਐਫ, ਐਨਡੀਆਰਐਫ ਔਰ ਮਿਲਟਰੀ ਨਾਲ ਕੋਆਪਰੇਸ਼ਨ ਕਰਕੇ, ਅਸੀਂ ਕੋਆਰਡੀਨੇਸ਼ਨ ਕਰਕੇ ਜਿਹੜੀਆਂ ਮੋਟਰ ਬੋਟਸ ਆ ਉਹਨਾਂ ਨੂੰ if need be ਕੋਈ ਕੋਈ ਏਰੀਆ ਕੱਟ ਆਫ ਹੋ ਜਾਂਦਾ, ਕਿਤੇ ਲੋਕ ਢਾਣੀਆਂ ਢਾਣੀਆਂ ਕਹਿੰਦੇ ਆ, ਢਾਣੀਆਂ ਦੇ ਵਿੱਚ ਟਰੈਪ ਹੋ ਜਾਂਦੇ ਆ, ਤਾਂ ਉਹਨਾਂ ਨੂੰ ਜਿਹੜੀ ਮੈਡੀਕਲ ਏਡ ਹੈ ਔਰ ਰੈਸਕਿਊ ਜਿਹੜਾ ਹੈਗਾ ਉਹ ਸਾਰਾ ਅਸੀਂ ਉਹਨਾਂ ਦੇ ਨਾਲ ਡਿਪਟੀ ਕਮਿਸ਼ਨਰਸ ਦੇ ਨਾਲ ਇੱਕ ਵੀਸੀ ਕਰਕੇ ਸਾਰਿਆਂ ਦੇ ਨਾਲ ਅਸੀਂ ਅਰੇਂਜ ਕਰ ਲਿਆ। ਅੱਜ ਵੀ ਮੈਂ ਉਹਨਾਂ ਸਾਰਿਆਂ ਨਾਲ ਇਨ ਟੱਚ ਹੈ। ਇਸ ਤੋਂ ਸਿਵਾਏ ਸਾਡਾ ਇੱਕ ਸੌ ਚਾਰ ਨੰਬਰ ਜਿਹੜਾ ਹੈਲਥ ਦਾ ਐਨਐਚਐਮ ਦਾ ਹੈਗਾ, ਅ, ਮੈਂ ਸਿਟੀਜ਼ਨਸ ਨੂੰ ਬੇਨਤੀ ਕਰਦਾ ਕਿ ਜੇ ਤੁਹਾਡੇ ਕੋਈ ਇੱਕ ਅੱਧਾ ਕੇਸ ਹੈਗਾ ਜਿਹਨੂੰ ਅਸੀਂ ਸਪੋਰੈਡਿਕ ਕੇਸ ਕਹਿੰਦੇ ਆ, ਤੁਸੀਂ ਆਸ਼ਾ ਵਰਕਰ ਤੁਹਾਡੇ ਹਰ ਪਿੰਡ 'ਚ ਹੈ, ਹਰ ਮਹੱਲੇ 'ਚ ਹੈ, ਉਹਨੂੰ ਕੰਟੈਕਟ ਕਰੋ, ਉਹਦੇ ਕੋਲੇ ਕਲੋਰੀਨ ਦੀਆਂ ਟੈਬਲੇਟ ਲੈ ਸਕਦੇ ਹੋ, O R S ਲੈ ਸਕਦੇ ਹੋ। ਔਰ ਜੇ ਲੋੜ ਪਏਗੀ ਤਾਂ ਰੈਪਿਡ ਰਿਸਪੌਂਸ ਟੀਮ ਆਏਗੀ ਜਿਨ੍ਹਾਂ ਕੋਲ ਐਂਟੀ ਡਾਇਰੀਅਲ ਟੈਬਲੇਟਸ ਹੋਣਗੀਆਂ। ਜੇ ਉਹਨਾਂ ਨੂੰ ਲੱਗੇਗਾ ਕਿ ਕੇਸਸ ਵੱਧ ਰਹੇ ਆ ਤਾਂ ਫਿਰ ਜਿਹੜੀ ਸਾਡੀ ਮੋਬਾਈਲ ਮੈਡੀਕਲ ਟੀਮ ਆਏਗੀ ਔਰ ਉਹਨਾਂ ਨੂੰ ਜਿਹੜਾ ਬੈਕਅਪ ਸਪੋਰਟ ਹੈ ਉਹਨਾਂ ਨੂੰ ਐਕਟੀਵੇਟ ਕਰੇਗੀ। ਔਰ ਜੇ ਲੋੜ ਪਏਗੀ ਕਿਤੇ ਮੈਡੀਕਲ ਕਾਲਜ ਦੇ ਵਿੱਚ ਤਾਂ ਉਹਨਾਂ ਦੇ ਨਾਲ ਸਾਡੀ ਲਿੰਕੇਜਸ ਜਿਹੜੀਆਂ ਸਾਰੀਆਂ ਅਸੀਂ ਐਸਟੈਬਲਿਸ਼ ਕੀਤੀਆਂ। ਸੋ ਇਹ ਸਾਰਾ ਹੈਲਥ ਡਿਪਾਰਟਮੈਂਟ ਨੇ ਇੱਕ ਪ੍ਰੋਐਕਟਿਵ ਅਪਰੋਚ ਲੈ ਕੇ ਔਰ ਇਹਦੇ ਨਾਲ ਨਾਲ ਕਿਤੇ ਵੀ ਤੁਹਾਨੂੰ ਆਂਦਾ ਜਿਹੜਾ ਜਿਹੜਾ ਜੇ ਲੋਕਾਂ ਨੂੰ ਮਹਿਸੂਸ ਹੁੰਦਾ ਕਿ ਪੀਣ ਵਾਲਾ ਪਾਣੀ ਸਾਡਾ ਜਿਹੜਾ ਹੈਗਾ, ਇਹਦੇ 'ਚ ਕੋਈ ਬਦਬੂ ਆ ਰਹੀ ਹੈ, ਉਹ ਤੁਹਾਨੂੰ ਸ਼ੱਕ ਪੈਂਦਾ ਕਿ ਸਾਫ਼ ਨਹੀਂ ਹੈ, ਉਹਨੂੰ ਕਲੋਰੀਨ ਪਾ ਕੇ ਜਾਂ ਬੋਇਲ ਕਰਕੇ ਯੂਜ਼ ਕਰੋ। ਤੇ ਨਾਲ ਦੀ ਨਾਲ ਤੁਸੀਂ ਆਸ਼ਾ ਵਰਕਰ ਨੂੰ ਕਹੋਗੇ ਜਾਂ ਸਾਡੇ ਨੀਅਰੈਸਟ ਕਰਮਚਾਰੀ ਨੂੰ ਕਹੋਗੇ, ਹੈਲਥ ਦੀਆਂ ਟੀਮਸ ਆਉਣਗੀਆਂ, ਉਹ ਆ ਕੇ ਔਨ the spot testing ਕਰਨਗੀਆਂ ਔਰ ਬੈਕਟੀਰੀਓਲੋਜੀਕਲ ਐਗਜ਼ਾਮੀਨੇਸ਼ਨ ਵਾਸਤੇ ਉਹਦੇ ਸੈਂਪਲ ਲੈ ਕੇ ਜਾਣਗੀਆਂ, ਜਿਹਦੀ ਰਿਪੋਰਟ ਵਿਦਇਨ ਅਠਤਾਲੀ ਆਵਰਸ ਆ ਜਾਏਗੀ। ਤੇ ਜੇ ਕਿਤੇ ਰਿਪੋਰਟ ਸੈਂਪਲ ਜਿੱਥੇ ਵੀ ਫੇਲ ਹੁੰਦੇ ਆ, ਅਸੀਂ ਉੱਥੇ ਇਮੀਡੀਏਟਲੀ ਸਾਡੇ ਅਸੀਂ ਐਸਓਪੀਜ਼, ਬਾਕੀ ਸਾਰੇ ਡਿਪਾਰਟਮੈਂਟ ਨਾਲ ਮਿਲ ਕੇ ਅਸੀਂ immediately alternate source of drinking water, ਜਿਹੜਾ ਕਿ ਸਾਫ਼ ਪਾਣੀ ਆ, ਅਸੀਂ ਜਿਵੇਂ ਵੇਰਕਾ ਮਿਲਕ ਪਲਾਂਟਸ ਹੋ ਗਏ ਜਾਂ ਜਿਹੜਾ ਜਿਹੜਾ ਸਰਟੀਫਾਈਡ ਸੋਰਸ ਹੈ, ਉੱਥੋਂ ਲੈ ਕੇ ਅਸੀਂ ਇਮੀਡੀਏਟਲੀ ਉਹਨਾਂ ਨੂੰ ਪੀਣ ਲਈ ਦੂਜਾ ਪਾਣੀ ਸਪਲਾਈ ਕਰਦੇ ਹਾਂ। ਔਰ ਜਿਹੜਾ ਫਾਲਟ ਹੁੰਦਾ, ਉਹਨੂੰ ਲੱਭ ਕੇ ਜਿਹੜੇ ਲੋਕਲ ਬਾਡੀਜ਼ ਹੁੰਦੀਆਂ, ਚਾਹੇ ਅਰਬਨ ਹੋਣ ਜਾਂ ਰੂਰਲ ਹੋਣ, ਉਹਨੂੰ ਰੈਕਟੀਫਾਈ ਕਰਕੇ ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਉਹ ਅ, ਉਹਨੂੰ ਦੁਬਾਰਾ ਸ਼ੁਰੂ ਕਰਦੇ ਹਾਂ ਅਸੀਂ। ਤੇ ਦੂਜਾ ਇਹ ਉਹਦੇ ਚ ਪ੍ਰੀਕਾਸ਼ਨ ਇਹ ਹੁੰਦੀ ਹੈ ਕਿ ਆਮ ਤੌਰ ਤੇ ਜਿਹੜਾ ਸੋਰਸ ਹੁੰਦਾ, ਜਿੱਥੇ ਮੋਟਰ ਲੱਗੀ ਹੁੰਦੀ ਹੈ, ਕਲੀਨ ਹੁੰਦਾ, ਤੁਸੀਂ ਉੱਥੋਂ ਵੀ ਆਪਣੇ ਪੀਣ ਵਾਸਤੇ ਲੈ ਕੇ ਪਾਣੀ ਯੂਜ਼ ਕਰ ਸਕਦੇ ਹੋ, ਕਿਉਂਕਿ ਜਿਹੜੀ ਅਡਲਟਰੇਸ਼ਨ ਹੁੰਦੀ ਹੈ, ਉਹ ਕਿਤੇ ਨਾ ਕਿਤੇ ਸੀਵਰੇਜ ਦੀ ਮਿਕਸਿੰਗ ਨਾਲ, ਜਦੋਂ ਉਹ ਕਿਤੇ ਪਾਈਪ ਕੋਈ ਲੀਕ ਕਰਦੀ ਆ ਜਾਂ ਜਦੋਂ ਨੈਗੇਟਿਵ ਪ੍ਰੈਸ਼ਰ ਹੁੰਦਾ, ਉਹਦੇ ਕਰਕੇ ਹੁੰਦੀ ਹੈ ਜੀ। ਸੋ ਅ, ਜਿਹੜੇ ਵੀ ਸਾਡੇ ਫਲੱਡ ਇਫੈਕਟਡ ਏਰੀਆ, ਉੱਥੋਂ ਕੋਈ ਡੌਗ ਬਾਈਟ ਜਾਂ ਸਨੇਕ ਬਾਈਟ ਦੀ ਕੋਈ ਅੱਜ ਤੱਕ ਕੋਈ ਰਿਪੋਰਟਿੰਗ ਨਹੀਂ ਹੈ ਜੀ। ਸੋ ਇਹ ਇੱਕ ਪੂਰਾ ਅਸੀਂ ਅ, ਜਿਹੜਾ ਹੈਗਾ ਐਲੈਬੋਰੇਟ ਅਰੇਂਜਮੈਂਟ। ਇਹਦੇ ਨਾਲ ਨਾਲ ਅਸੀਂ ਜਿੰਨੇ ਵੀ ਸਾਡੇ Indian Medical Association, Red Cross ਔਰ ਜਿਹੜੇ ਬਾਕੀ ਦੇ ਸਾਡੇ ਇੰਡੀਅਨ ਮੈਡੀਕਲ ਐਸੋਸੀਏਸ਼ਨ ਦੇ ਔਰ ਸਾਰੇ, ਉਹਨਾਂ ਦੇ ਨਾਲ ਅਸੀਂ ਜਿਹੜਾ ਟਾਈ ਅਪ ਕਰਕੇ ਉਹਨਾਂ ਦੇ ਨਾਲ ਸਾਡੀ ਬਹੁਤ ਅੱਛੀ ਕੋਲੈਬੋਰੇਸ਼ਨ ਹੈ। ਈਵਨ ਜਿਹੜੇ ਕੈਮਿਸਟ ਐਸੋਸੀਏਸ਼ਨਸ ਹੈ, ਉਹ ਵੀ, ਅ, ਬਹੁਤ ਸਾਰੀਆਂ ਐਨ ਜੀ ਓਜ਼ ਜਿਹੜੀਆਂ ਹੈਗੀਆਂ, ਉਹ ਆਪਣੀਆਂ ਐਂਬੂਲੈਂਸਸ ਉਹਨਾਂ ਦੀਆਂ ਸਟੈਂਡ ਬਾਈ ਉਹਨਾਂ ਨੇ ਸਾਨੂੰ ਆਫਰ ਕੀਤੀਆਂ, ਪਰ ਸਾਨੂੰ ਲੋੜ ਨਹੀਂ ਉਹਨਾਂ ਵਿੱਚ।
ਡਾਕਟਰ ਸਾਹਿਬ, ਇਹ ਹੈਲਥ ਨੂੰ ਲੈ ਕੇ ਤਾਂ ਬਹੁਤ ਵਧੀਆ ਤੁਸੀਂ ਦੱਸਿਆ ਕੀਤਾ ਹੋਇਆ। ਇਸ ਤੋਂ ਇਲਾਵਾ ਉੱਥੇ ਖਾਣ ਪੀਣ ਨੂੰ ਲੈ ਕੇ ਲੋਕਾਂ ਨੂੰ ਕਈ ਥਾਵਾਂ ਤੇ ਬਹੁਤ ਦਿੱਕਤਾਂ ਆ ਰਹੀਆਂ ਨੇ, ਉਸ ਨੂੰ ਲੈ ਕੇ?
ਅ, ਤੁਸੀਂ ਮੈਨੂੰ ਦੱਸੋਗੇ ਅ, ਅ, ਜਿਹੜਾ ਮੇਰੇ ਨਾਲ ਤਾਂ ਸਾਰਾ ਕੁਝ ਹੈ ਜੀ, ਮੇਰੇ ਨਾਲ ਤਾਂ ਪਾਣੀ, ਹਵਾ, ਖਾਣਾ ਪੀਣਾ ਸਾਰਾ ਕੁਝ ਹੈ। ਅਸੀਂ ਖਾਣ ਪੀਣ ਵਾਸਤੇ ਵੀ ਜਿਹੜੀ ਐਡਵਾਈਜ਼ਰੀ ਹੈ, ਉਹ ਜਾਰੀ ਕੀਤੀ ਹੈ। ਜਿਹੜੇ ਫਲੱਡ ਅਫੈਕਟਡ ਏਰੀਆਜ਼ ਹੈਗੇ ਆ, ਲੋਕਾਂ ਨੂੰ ਇਹ ਬੇਨਤੀ ਹੈ ਕਿ ਜਿਸ ਤਰ੍ਹਾਂ ਮੈਂ ਪਾਣੀ ਦਾ ਕਿਹਾ ਕਿ ਤੁਸੀਂ, ਅਸੀਂ ਜਿਹੜੀ ਗੋਲੀ ਆ, ਉਹ ਵੀਹ ਲੀਟਰ ਪਾਣੀ ਦੇ ਵਿੱਚ, ਵੱਡੀ ਬਾਲਟੀ ਹੁੰਦੀ ਆ ਜੀ ਵੀਹ ਲੀਟਰ ਦੀ, ਉਹਦੇ 'ਚ ਇੱਕ ਗੋਲੀ ਪਾ ਕੇ ਉਹਨੂੰ ਉੱਪਰ ਪਰਾਤ ਮੂਧੀ ਮਾਰ ਦਿਓ, ਢੱਕ ਕੇ ਰੱਖ ਦਿਓ। ਵੀਹ ਮਿੰਟ ਬਾਅਦ ਤੁਸੀਂ ਪਾਣੀ ਨਿਸ਼ਚਿੰਤ ਹੋ ਕੇ ਪੀ ਸਕਦੇ ਹੋ। ਤਾਜ਼ਾ ਬਣਾਇਆ ਹੋਇਆ, ਉਸੇ ਵੇਲੇ ਖਾਣਾ ਬਣਾਓ ਤੇ ਉਸੇ ਵੇਲੇ ਖਾ ਲਓ। ਬਾਸੀ ਰੋਟੀ ਨਹੀਂ ਖਾਣੀ, ਬਾਜ਼ਾਰ ਚੋਂ ਕੱਟ ਫਰੂਟ ਨਹੀਂ ਖਾਣੇ। ਜਿੱਥੇ ਰੇਹੜੀਆਂ ਤੇ ਮੱਖੀਆਂ, ਮੱਛਰ, ਹੋਰ ਜਿੱਥੇ ਆਸੇ-ਪਾਸੇ ਗੰਦਗੀ ਹੋਵੇ, ਜਿੱਥੇ ਹਾਈਜੀਨ ਸੈਨੀਟੇਸ਼ਨ ਮੇਨਟੇਨ ਨਹੀਂ ਹੈ, ਉੱਥੋਂ ਕੁਛ ਖਾਣਾ, ਬਾਹਰ ਖਾਣਾ ਅਵੋਇਡ ਕਰੋ ਮੈਂ ਕਹੂੰਗਾ, ਬਰਸਾਤ ਦੇ ਸੀਜ਼ਨ ਵਿੱਚ ਖਾਸ ਕਰਕੇ, ਜਿੱਥੇ ਸੈਨੀਟਰੀ ਕੰਡੀਸ਼ਨ ਨਹੀਂ ਹੈ। ਤੇ ਬੇਸਿਕ ਜਿਹੀਆਂ ਪ੍ਰੀਕਾਸ਼ਨ ਹੈ ਜੀ ਆਪਣਾ, ਤੁਸੀਂ ਗਰਮ ਗਰਮ ਖਾਣਾ ਬਣਾਓ ਤੇ ਗਰਮ ਗਰਮ ਖਾ ਲਓ। ਜਿਹੜੇ ਰੱਬ ਨੇ ਬਣਾਇਆ ਕੋਈ ਫਰੂਟ ਹੈ, ਕੋਈ ਅ, ਸਬਜ਼ੀ ਹੈ, ਉਹਨੂੰ ਚੰਗੀ ਤਰ੍ਹਾਂ ਧੋ ਕੇ ਉਹਨੂੰ ਉਹਨੂੰ ਤੁਸੀਂ ਖਾ ਸਕਦੇ ਹੋ। ਔਰ ਮੈਂ ਫਲੱਡ ਅਫੈਕਟਡ ਏਰੀਆ ਦੀ ਮੈਂ ਗੱਲ ਕਰਦਾ ਵੀ ਅ, ਖਾਣਾ ਜਿਹੜਾ ਹੈਗਾ ਤਾਜ਼ਾ ਬਣਾ ਕੇ ਕਰੋ।
ਫਲੱਡ ਇਫੈਕਟਡ ਏਰੀਆ ਦੀ ਗੱਲ ਕਰ
ਮੇਰੇ ਮੈਨੂੰ ਲੱਗਦਾ ਨਹੀਂ ਪੰਜਾਬ 'ਚ ਕੋਈ ਇਸ ਤਰ੍ਹਾਂ ਦੀ ਦਿੱਕਤ ਹੈ ਕਿ ਲੋਕਾਂ ਕੋਲ ਖਾਣ ਲਈ ਅਨਾਜ ਨਾ ਹੋਵੇ ਜਾਂ ਉਹਨਾਂ ਕੋਲ ਚਾਵਲ ਨਾ ਹੋਣ ਜਾਂ ਦਾਲ ਨਾ ਹੋਵੇ। ਤੁਸੀਂ ਚਾਹੇ ਦਾਲ ਚਾਵਲ ਹੀ ਖਾਓ, ਪਰ ਉਹਨੂੰ ਗਰਮਾ ਗਰਮ ਬਣਾ ਕੇ ਉਸ ਵੇਲੇ ਖਾ ਲਓ, ਬਾਸਾ ਨਾ ਖਾਓ ਔਰ ਬਾਜ਼ਾਰੋਂ ਅਵੋਇਡ ਕਰੋ।
ਖਾਸ ਕਰਕੇ ਜਿੱਥੇ ਸੈਨੀਟੇਸ਼ਨ ਮੇਨਟੇਨ।
ਡਾਕਟਰ ਸਾਹਿਬ, ਜਿੱਥੇ ਫਲੱਡ ਅਫੈਕਟਡ ਏਰੀਆ ਨੇ, ਕਿਉਂਕਿ ਹੁਣ ਬਿਮਾਰੀਆਂ ਵੀ ਉੱਥੇ ਆਬਵੀਅਸ ਪ੍ਰੋਬਲਮਸ ਆਏਗੀ, ਤਾਂ ਜਿਹੜੇ ਵੀ ਤੁਹਾਡੇ ਹੈਲਥ ਸੈਂਟਰਸ ਨੇ, ਹਸਪੀਟਲਸ ਨੇ, ਉਹਨਾਂ ਨੂੰ ਕਿਸ ਤਰ੍ਹਾਂ ਤਿਆਰ ਕੀਤਾ ਗਿਆ, ਅਰੇਂਜਮੈਂਟਸ ਕੁਝ ਉੱਥੇ ਕਿਸ ਤਰ੍ਹਾਂ ਦੇ?
ਆ ਮੈਂ ਉਹ ਤੁਹਾਨੂੰ ਦੱਸਿਆ ਨਾ, ਜਿਸ ਤਰ੍ਹਾਂ ਸਾਡੇ ਰੈਪਿਡ ਰਿਸਪੌਂਸ ਟੀਮ ਤੇ ਉਹ ਬੇਸਿਕਲੀ ਉਹੀ ਹੁੰਦੇ ਆ ਸਾਰੇ। ਉਹਦੇ ਵਿੱਚ ਕੀ ਆ ਕਿ ਉਹਨਾਂ ਨੂੰ ਅਸੀਂ ਅ, ਜਿਹੜੀਆਂ ਮੈਡੀਸਨ ਦੀ ਸਪਲਾਈ ਦਾ ਹੁੰਦਾ ਮੇਨ, ਜਿਹਦੇ ਵਿੱਚ ਕਲੋਰੀਨ ਦੀਆਂ ਟੈਬਲੇਟਸ ਪਹੁੰਚਾਤੀਆਂ, ਓ ਆਰ ਐਸ ਹੋ ਗਿਆ, ਐਂਟੀ ਡਾਇਰੀਅਲ ਟੈਬਲੇਟਸ ਹੋ ਗਈਆਂ, ਇੰਜੈਕਸ਼ਨਸ ਹੋ ਗਏ। ਬਾਈ ਚਾਂਸ ਕਿਸੇ ਬੰਦੇ ਨੂੰ ਉਲਟੀਆਂ ਆ ਰਹੀਆਂ ਬਹੁਤ ਸਾਰੀਆਂ, ਉਹਦੇ ਵਾਸਤੇ ਸਾਰਿਆਂ ਨੂੰ ਬੇਨਤੀ ਹੈ ਕਿ ਓ ਆਰ ਐਸ ਲੈ ਲਓ। ਜਿੰਨੀ ਦੇਰ ਕੋਈ ਬੰਦਾ ਓ ਆਰ ਐਸ ਲੈਣ ਗਿਆ, ਜੇ ਨਹੀਂ ਹੈ ਤਾਂ ਆਪਣੇ ਘਰ ਵਿੱਚ, ਪਿੰਡਾਂ 'ਚ ਖਾਸ ਕਰਕੇ ਢਾਣੀਆਂ ਦੇ ਵਿੱਚ ਵੀ ਲੱਸੀ ਤਾਂ ਆਪਣੀ ਹੁੰਦੀ ਹੈ ਜੀ, ਲੱਸੀ ਦੇ ਵਿੱਚ ਥੋੜ੍ਹਾ ਜਿਹਾ ਨਮਕ ਪਾ ਲਓ ਤੇ ਜੇ ਤੁਹਾਨੂੰ ਕਮਜ਼ੋਰੀ ਮਹਿਸੂਸ ਹੁੰਦੀ ਹੈ ਔਰ ਥੋੜ੍ਹਾ ਜਿਹਾ ਉਹਦੇ ਵਿੱਚ ਤੁਸੀਂ ਅ, ਜਿਹੜਾ ਹੈਗਾ ਉਹ ਸ਼ੱਕਰ ਵੀ ਪਾ ਸਕਦੇ ਹੋ।
ਸਰ, ਬੈੱਡਸ ਦੀ ਵੀ ਅਰੇਂਜਮੈਂਟ ਕੁਝ ਇੰਟਰਨਲ ਜਿਹੜੇ?
ਹਾਂ, ਉੱਥੇ ਬੈੱਡ ਸਾਡੇ ਜਿਹੜੇ ਕਮਿਊਨਿਟੀ ਹੈਲਥ ਸੈਂਟਰ ਤੱਕ ਸਾਡੇ ਕੋਲੇ ਤੀਹ ਬੈੱਡਸ ਹੈਗੇ ਆ। ਬੈੱਡ ਸਾਡੇ ਕੋਲੇ ਦੋ ਹਜ਼ਾਰ ਤੋਂ ਵੱਧ ਆ, ਤਕਰੀਬਨ ਢਾਈ ਹਜ਼ਾਰ ਬੈੱਡ ਸਾਡੇ ਕੋਲੇ ਅਸੀਂ ਹਮੇਸ਼ਾ ਤਿਆਰ ਰੱਖਦੇ ਹਾਂ ਜੀ ਫੋਰ ਐਨੀ ਐਮਰਜੈਂਸੀ। ਕਿਸੇ ਕਿਸਮ ਦੀ ਕੋਈ ਐਮਰਜੈਂਸੀ ਹੋਵੇ, ਸਾਡੇ ਕੋਲੇ ਬੈੱਡਸ ਪਲੈਂਟੀ ਆ। ਮੈਡੀਸਨ ਦੀ ਸਪਲਾਈ ਸਾਡੇ ਕੋਲੇ ਪੂਰੀ ਹੈ, ਕਿਉਂਕਿ ਅਸੀਂ ਸਾਰੇ ਹਸਪਤਾਲਾਂ ਦੇ ਵਿੱਚ hundred percent assured supply of medicines ਹੈ। ਆਮ ਆਦਮੀ ਕਲੀਨਿਕ ਅੱਠ ਸੌ ਇਕਿਆਸੀ ਹੈ, ਜਿਹਦੇ ਚੋਂ ਪੰਜ ਸੌ ਛੱਤੀ ਦੇ ਕਰੀਬ ਪਿੰਡਾਂ 'ਚ ਹੀ ਹੈਗੇ ਆ, ਫਲੱਡ ਅਫੈਕਟਡ ਏਰੀਆ 'ਚ ਵੀ ਹੈਗੇ ਆ। ਉਹਨਾਂ ਕੋਲੇ ਇੱਕ ਸੌ ਸੱਤ ਦਵਾਈਆਂ ਜਿਹੜੀਆਂ ਹੈਗੀਆਂ, ਅਸੀਂ ਇੱਕ ਇੱਕ ਹਫ਼ਤੇ ਦੀ ਉਹਨਾਂ ਨੂੰ ਐਡਵਾਂਸ ਸਪਲਾਈ ਦੇ ਕੇ ਰੱਖਦੇ ਹਾਂ। ਸੋ ਕਿਸੇ ਕਿਸਮ ਦੀ ਕੋਈ ਮੈਡੀਸਨ ਦੀ ਕਿਤੇ ਵੀ ਕੋਈ ਸ਼ਾਰਟੇਜ ਨਹੀਂ ਹੈ। ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ।